ਤੁਸੀਂ ਫਸਟ ਟਾਈਮ ਹੋਮ ਬਾਇਰ ਹੋ ਤੇ ਘਰ ਖਰੀਦਣਾ ਚਾਹੁੰਦੇ ਹੋ, ਤਾਂ ਤੁਹਾਡੀ ਜਿਹੜੀ ਮਿਨੀਮਮ ਡਾਊਨ ਪੇਮੈਂਟ ਦੀ ਰਿਕੁਆਇਰਮੈਂਟ ਹੁੰਦੀ ਹੈ, ਉਹ ਸਿਰਫ ਪੰਜ ਪਰਸੈਂਟ ਹੁੰਦੀ ਹੈ। ਆਪਾਂ ਇਸ ਘਰ ਦੀ ਐਗਜ਼ਾਮਪਲ ਲੈ ਲੈਂਦੇ ਹਾਂ ਮੈਂਟੀਕਾ ਦੇ ਵਿੱਚ। ਇਹ ਘਰ ਅੱਠ ਲੱਖ ਉੱਨੀ ਹਜ਼ਾਰ ਨੌ ਸੌ ਨੜਿਨਵੇਂ ਡਾਲਰ ਦਾ ਲਿਸਟ ਹੋਇਆ ਹੋਇਆ ਹੈ। ਇਸ ਘਰ ਨੂੰ ਤੁਸੀਂ as a first time home buyer ਪੰਜ ਪਰਸੈਂਟ ਡਾਊਨ ਪੇਮੈਂਟ ਦੇ ਕੇ ਖਰੀਦ ਸਕਦੇ ਹੋ। ਪੰਜ ਪਰਸੈਂਟ ਡਾਊਨ ਪੇਮੈਂਟ ਜਿਹੜੀ ਕਿ ਇਕਤਾਲੀ ਹਜ਼ਾਰ ਡਾਲਰ, ਇਕਤਾਲੀ ਹਜ਼ਾਰ ਡਾਲਰਸ ਬਣਦੇ ਨੇ। ਸੋ ਤੁਸੀਂ ਇਕਤਾਲੀ ਹਜ਼ਾਰ ਡਾਲਰਸ ਦੇ ਕੇ ਇਸ ਘਰ ਨੂੰ ਖਰੀਦ ਸਕਦੇ ਹੋ। ਬਾਕੀ ਜੇ ਤੁਸੀਂ ਵੱਖਰੇ ਪਰਚੇਸ ਪ੍ਰਾਈਸ ਦਾ ਘਰ ਦੇਖਣਾ ਚਾਹੁੰਦੇ ਹੋ, ਫੋਰ ਐਗਜ਼ਾਮਪਲ ਸੱਤ ਲੱਖ ਜਾਂ ਸਾਢੇ ਸੱਤ ਲੱਖ ਡਾਲਰ ਦਾ, ਐਜ਼ ਲੌਂਗ ਐਜ਼ ਤੁਸੀਂ ਫਸਟ ਟਾਈਮ ਹੋਮ ਬਾਇਰ ਹੋ ਤੇ ਕੁਆਲੀਫਾਈ ਕਰਦੇ ਹੋ, ਤੁਸੀਂ ਪੰਜ ਪਰਸੈਂਟ ਡਾਊਨ ਪੇਮੈਂਟ ਦੇ ਕੇ ਮੂਵ ਫਾਰਵਰਡ ਕਰ ਸਕਦੇ ਹੋ। ਤੇ ਜੇ ਤੁਸੀਂ ਘਰ ਖਰੀਦਣਾ ਚਾਹੁੰਦੇ ਹੋ, ਆਪਣਾ ਲੋਨ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਮੈਨੂੰ ਕਿਸੇ ਵੀ ਟਾਈਮ ਕਾਲ ਜਾਂ ਟੈਕਸਟ ਮੈਸੇਜ ਕਰਕੇ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਪੁੱਛ ਸਕਦੇ ਹੋ। ਮੈਂ ਤੁਹਾਡਾ ਲੋਕਲ ਲੋਨ ਆਫੀਸਰ Sunny Deol. ਮੇਰਾ ਕੰਟੈਕਟ ਨੰਬਰ seven zero two eight one eight zero six five four।